ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਤੁਹਾਡਾ ਸਭ ਦਾ ਹੀ ਬਹੁਤ ਬਹੁਤ ਸਵਾਗਤ ਹੈਗਾ ਆ। ਕਾਫੀ ਵੀਰਾਂ ਦੇ ਕਮੈਂਟ ਆਉਂਦੇ ਨੇ ਜੀ ਕਈ ਵਾਰੀ ਕਿ ਸਾਡੇ ਬਾਰਿਸ਼ ਨਹੀਂ ਹੋਈ, ਕੁਛ ਵੀਰ ਕਹਿੰਦੇ ਨੇ ਕਿ ਸਾਡੇ ਸੋਕੇ ਵਰਗੇ ਹਾਲਾਤ ਬਣੇ ਹੋਏ ਨੇ। ਇਹ ਦੋਸਤੋ ਰਿਐਲਿਟੀ ਆ ਜੀ, ਪੰਜਾਬ ਵਿੱਚ 2024 ਦਾ ਮੌਨਸੂਨ ਐਦਾਂ ਹੀ ਹੈਗਾ ਆ। ਕਈ ਇਲਾਕਿਆਂ 'ਚ ਬਾਰਿਸ਼ ਹੋ ਰਹੀ ਆ, ਕਈ ਇਲਾਕਿਆਂ 'ਚ ਨਹੀਂ ਹੋ ਰਹੀ। ਸੋ ਉਹਦੇ ਤੇ ਇਹਨਾਂ ਆਧਾਰ 'ਤੇ ਵੀਡੀਓ ਆਪਾਂ ਗੱਲ ਕਰਾਂਗੇ ਅਗਲੇ 4 ਦਿਨਾਂ ਦਾ ਮੌਸਮ, ਮਤਲਬ 30, 31 ਔਰ 1, 2 ਤਰੀਕ ਨੂੰ ਕਿੱਦਾਂ ਦਾ ਮੌਸਮ ਰਹੂਗਾ। ਇਹ ਦੋਸਤੋ ਥੋੜ੍ਹੀ ਮੈਂ ਡਿਟੇਲ 'ਚ ਵੀਡੀਓ ਬਣਾਉਂਗਾ ਜੀ, ਇਕੱਲੇ ਇਕੱਲੇ ਜ਼ਿਲ੍ਹੇ ਦੀ ਗੱਲ ਕਰੂੰਗਾ। ਇਹ 2 ਤੋਂ ਲੈ ਕੇ 4 ਮਿੰਟ ਦੇ ਵਿਚਕਾਰ ਵੀਡੀਓ ਹੋਊਗੀ। ਸੋ ਫ੍ਰੀ ਟਾਈਮ ਇਹਨੂੰ ਵਾਚ ਕਰਿਓ, ਨਹੀਂ ਤਾਂ ਸਕਿੱਪ ਕਰਕੇ ਇਹਨੂੰ ਫ੍ਰੀ ਟਾਈਮ ਦੇਖਣ ਦੀ ਕੋਸ਼ਿਸ਼ ਕਰਿਓ ਜੀ। ਸਟਾਰਟ ਆਪਾਂ ਕਰਦੇ ਹਾਂ ਜੀ ਮਾਝਾ ਰੀਜਨ ਤੋਂ। ਮਾਝੇ ਦਾ ਇੱਕ ਜਿਹੜਾ ਕਹਿ ਲਈਏ ਵੀ ਪਠਾਨਕੋਟ ਰੀਜਨ, ਇਹਦੇ ਵਿੱਚ ਕੀ ਆ ਜੀ, 30, 31, 1 ਔਰ 2 ਦਰਮਿਆਨ ਭਾਰੀ ਬਾਰਿਸ਼ ਹੋ ਸਕਦੀ ਹੈ ਕੁਛ ਭਾਗਾਂ ਦੇ ਵਿੱਚ, ਬਾਕੀ ਬੱਦਲਾਂ ਦਾ ਆਵਾਗਮਨ ਰਹੇਗਾ। ਇਸੇ ਤਰ੍ਹਾਂ ਗੁਰਦਾਸਪੁਰ ਔਰ ਗੱਲ ਕਰੀਏ, ਇਹ ਵੀ ਇੱਥੇ 4 ਦਿਨਾਂ ਦੌਰਾਨ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਆ ਗੁਰਦਾਸਪੁਰ ਰੀਜਨ ਦੇ ਵਿੱਚ। ਅੰਮ੍ਰਿਤਸਰ ਸਾਹਿਬ, ਤਰਨਤਾਰਨ ਦੇ ਵਿੱਚ 30 ਦਰਮਿਆਨ ਤਾਂ ਕੋਈ ਵੱਡੀ ਹਲਚਲ ਹੋਣ ਦੀ ਸੰਭਾਵਨਾ ਨਹੀਂ, ਪਰ 31 ਨੂੰ ਭਾਰੀ ਬਾਰਿਸ਼ ਹੋ ਸਕਦੀ ਹੈ, ਭਾਰੀ ਤੋਂ ਭਾਰੀ ਬਾਰਿਸ਼। ਬਾਕੀ 1, 2 ਦਰਮਿਆਨ ਇੱਥੇ ਮੌਸਮ ਠੀਕ ਠਾਕ ਹੀ ਬਣਿਆ ਰਹੇਗਾ। ਹੁਸ਼ਿਆਰਪੁਰ ਦੇ ਵਿੱਚ ਦੋਸਤੋ 30, 31, 1 ਔਰ 2 ਦਰਮਿਆਨ ਵੱਡੀ ਹਲਚਲ ਹੋਣ ਦੀ ਸੰਭਾਵਨਾ ਆ ਔਰ 31 ਨੂੰ heavy to very heavy rain ਹੋਣ ਦੀ ਸੰਭਾਵਨਾ ਆ। ਨਵਾਂ ਸ਼ਹਿਰ ਦੇ ਵਿੱਚ 2 ਦਿਨ ਇੱਥੇ ਅਲਰਟ ਦੱਸਿਆ ਹੋਇਆ ਨਹੀਂ ਜੀ, 30 ਔਰ 31 ਦਰਮਿਆਨ ਇੱਥੇ ਵੱਡੀ ਗਤੀਵਿਧੀਆਂ ਹੋਣ ਦੇ ਆਸਾਰ ਨੇ, ਬਾਕੀ 2 ਦਿਨ ਇੱਥੇ ਮੌਸਮ ਠੀਕ ਠਾਕ ਹੀ ਰਹੂਗਾ। ਕਪੂਰਥਲਾ ਦੇ ਵਿੱਚ ਸੇਮ ਕੰਡੀਸ਼ਨ ਆ ਜੀ, 30 ਦਰਮਿਆਨ ਤਾਂ ਮੌਸਮ ਠੀਕ ਠਾਕ ਰਹੂਗਾ, ਪਰ 31 ਨੂੰ ਇੱਥੇ ਵੱਡੀ ਹਲਚਲ ਹੋ ਸਕਦੀ ਆ। ਅਗਲੇ 2 ਦਿਨਾਂ ਦੌਰਾਨ ਮੌਸਮ ਠੀਕ ਠਾਕ ਹੀ ਰਹੂਗਾ। ਜਲੰਧਰ ਵਿੱਚ ਵੀ ਜ਼ਿਆਦਾਤਰ ਮੋਸਟਲੀ ਚਾਂਸ 31 ਹੀ ਨੂੰ ਨੇ। ਉਸ ਤੋਂ ਬਾਅਦ 'ਚ ਗੱਲ ਕਰੀਏ ਜੀ ਫਿਰੋਜ਼ਪੁਰ ਦੀ, ਫਾਜ਼ਿਲਕਾ ਦੀ ਔਰ ਫਰੀਦਕੋਟ ਦੀ, ਸ਼੍ਰੀ ਮੁਕਤਸਰ ਸਾਹਿਬ ਦੀ ਔਰ ਮੋਗੇ ਦੀ। ਦੋਸਤੋ ਸਾਰਾ ਹੀ ਜਿਹੜਾ ਇਲਾਕਾ, ਇੱਥੇ ਕੋਈ ਵਾਰਨਿੰਗ ਨਹੀਂ ਜਾਰੀ ਕੀਤੀ ਹੈਗੀ ਔਰ ਜਿਹਦਾ ਸਿੱਟਾ ਕੀ ਨਿਕਲਦਾ, ਇੱਥੇ ਵੱਡੀਆਂ ਗਤੀਵਿਧੀਆਂ ਹੋਣ ਦੇ ਆਸਾਰ ਨਹੀਂ ਹੈਗੇ। ਉਸ ਤੋਂ ਬਾਅਦ ਦੀ ਗੱਲ ਕਰੀਏ ਜੀ ਫਿਰੋਜ਼ਪੁਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ ਔਰ ਬਠਿੰਡੇ ਦੀ ਆਪਾਂ ਗੱਲ ਕਰ ਚੁੱਕੇ ਹੈਗੇ ਆ। ਇਹ ਦੋਸਤੋ ਸਾਰਾ ਜਿਹੜਾ ਮਾਲਵੇ ਰੀਜਨ ਦਾ ਭਾਗ ਆ, ਇੱਥੇ ਜ਼ਿਆਦਾ ਵੱਡੀਆਂ ਗਤੀਵਿਧੀਆਂ ਹੋਣ ਦੇ ਆਸਾਰ ਨਹੀਂ ਹੈਗੇ, ਇਹ IMD ਦਾ ਕਹਿਣਾ ਆ। ਲੁਧਿਆਣਾ ਔਰ ਬਰਨਾਲੇ ਦੇ ਵਿੱਚ 31 ਨੂੰ ਜ਼ਿਆਦਾ ਵੱਡੀ ਹਲਚਲ ਹੋਣ ਦੀ ਸੰਭਾਵਨਾ ਆ, ਬਾਕੀ ਦਿਨ ਆਲਮੋਸਟ ਮੌਸਮ ਠੀਕ ਠਾਕ ਹੀ ਰਹੂਗਾ। ਔਰ ਮਾਨਸਾ ਔਰ ਸੰਗਰੂਰ ਦੇ ਵਿੱਚ ਵੀ 31 ਨੂੰ ਹਲਚਲ ਹੋਣ ਦੀ ਸੰਭਾਵਨਾ ਹੈਗੀ ਆ। ਤੁਹਾਨੂੰ ਮੈਂ ਮੈਪ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਸਿੱਟਾ ਕੀ ਨਿਕਲਦਾ ਹੈ ਵੀਡੀਓ ਦਾ। ਦੋਸਤੋ ਜੋ ਭਾਰਤੀ ਮੌਸਮ ਵਿਭਾਗ ਦੀ ਪ੍ਰੈਡਿਕਸ਼ਨ 'ਚ ਕੀ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ ਆਹ ਦੇਖੋ ਇਲਾਕਾ ਆ, ਜਿਹੜਾ ਆਹ ਇਲਾਕਾ ਆ, ਇਹਦੇ ਵਿੱਚ ਵੱਡੀਆਂ ਹਲਚਲਾਂ ਹੋਣ ਦੀ ਸੰਭਾਵਨਾ ਹੈ, ਜਿਹੜੇ ਪਠਾਨਕੋਟ, ਗੁਰਦਾਸਪੁਰ, ਕੁਝ ਭਾਗ ਅੰਮ੍ਰਿਤਸਰ ਸਾਹਿਬ ਦੇ ਔਰ ਹੁਸ਼ਿਆਰਪੁਰ, ਕਪੂਰਥਲੇ ਦੇ ਉੱਪਰਲੇ ਭਾਗ, ਜਲੰਧਰ ਦੇ ਉੱਪਰਲੇ ਭਾਗ, ਨਵਾਂ ਸ਼ਹਿਰ, ਰੂਪਨਗਰ, SS ਨਗਰ।
ਔਰ 31 ਨੂੰ ਗੱਲ ਕੀਤੀ ਜਾਵੇ, 31 ਨੂੰ ਪੰਜਾਬ ਦੇ ਕਈ ਭਾਗਾਂ 'ਚ ਐਕਸਟਰੀਮਲੀ ਹੈਵੀ ਰੇਨ ਹੋਣ ਦੀ ਸੰਭਾਵਨਾ ਹੁੰਦੀ ਆ, ਜਿਹਦੇ 'ਚ 66 mm, 65 mm ਤੋਂ ਬਾਰਿਸ਼ ਉੱਪਰ ਹੋਣ ਦੀ ਸੰਭਾਵਨਾ ਹੁੰਦੀ ਹੈਗੀ ਆ। ਬਾਕੀ ਗੱਲ ਕਰੀਏ ਜੀ ਓਵਰਆਲ ਮਾਝਾ ਰੀਜਨ ਤਾਂ ਦੁਆਬਾ ਰੀਜਨ ਹੋ ਗਏ ਕੁਛ ਇਲਾਕੇ, ਮਾਲਵੇ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਆਪਾਂ ਨੂੰ ਧੁੱਪ ਦੀ ਗਤੀਵਿਧੀ ਦੇਖਣ ਨੂੰ ਮਿਲੂਗੀ ਅਗਲੇ 4 ਦਿਨਾਂ ਦੌਰਾਨ, ਔਰ ਕੁਛ ਟਾਈਮ ਲਈ ਕੁਛ ਇਲਾਕਿਆਂ 'ਚ ਬਾਰਿਸ਼ ਹੋ ਸਕਦੀ ਆ, ਪਰ ਕਈ ਇਲਾਕੇ ਹੱਲੇ ਵੀ ਆਪਾਂ ਨੂੰ ਬਾਰਿਸ਼ ਤੋਂ ਬਿਨਾਂ ਵਾਂਝੇ ਰਹਿਣ ਦੇ ਅਸਾਰ ਹੋਊਗੇ ਇਲਾਕੇ। ਸੋ ਇਹ ਸੀ ਵੀਡੀਓ ਜੀ ਹੁਣ ਤੱਕ ਦੀ। ਬਾਕੀ ਜੇਕਰ ਕੋਈ ਚੇਂਜ ਆਉਂਦਾ ਹੈ ਜਾਂ ਹੋਰ ਅਪਡੇਟ ਮਿਲਦੀ ਹੈ ਤਾਂ ਉਹ ਵੀ ਸਾਂਝੀ ਕਰਾਂਗੇ ਟਾਈਮ ਟਾਈਮ ਦੇ ਨਾਲ। ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਜੀ। ਇਜਾਜ਼ਤ ਦਿਓ ਜੀ, ਧੰਨਵਾਦ।